ਅੱਜ ਰੇਲਵੇ ਸਟੇਸ਼ਨ Amritsar ਵਿਖੇ ਅੱਜ cordon and search operation, CASO operation ਜਿਹੜਾ ਚਲਾਇਆ ਗਿਆ। ਇਹਦੇ ਵਿੱਚ ਅਸੀਂ ਜਿਹੜੇ ਵਹੀਕਲ ਵਹੀਕਲ ਨੇ ਉਹਨਾਂ ਦੀ ਚੈਕਿੰਗ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਹੈਗੀ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ Amritsar ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ, ਤਾਂ ਲਗਾਤਾਰ ਪੁਲਿਸ ਦੇ ਵੱਲੋਂ ਬਾਜ ਦੀ ਅੱਖ ਦੇ ਨਾਲ ਜਿਹੜੀ ਨਿਗਾਹ ਉਹ ਰੱਖੀ ਜਾ ਰਹੀ ਹੈ। ਤਾਂ ਅੱਜ Amritsar ਦੇ ਰੇਲਵੇ ਸਟੇਸ਼ਨ ਦੇ ਉੱਪਰ ਪੁਲਿਸ ਦੇ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਤਾਂ ਹੋਰ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ ਅੱਜ ਦਿਖਾਈ ਦੇ ਰਹੇ ਨੇ। ਉਹਨਾਂ ਵੱਲੋਂ ਪਹਿਲਾਂ ਜਿਹੜੀ ਆ ਪੂਰੀ ਰੇਲਵੇ ਸਟੇਸ਼ਨ ਦੇ ਅੰਦਰ ਚੈਕਿੰਗ ਕੀਤੀ ਗਈ, ਉਸ ਤੋਂ ਬਾਹਰ ਪਾਰਕਿੰਗ ਦੇ ਵਿੱਚ ਵੀ ਜਿਹੜੀ ਆ ਚੈਕਿੰਗ ਕੀਤੀ ਗਈ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਆ। ਤਾਂ ਇਸ ਵੇਲੇ ਥਾਣਾ ਸਿਵਲ ਲਾਈਨ ਦੇ ਐਸਐਚਓ ਜਸਵੀਰ ਸਿੰਘ ਜੀ ਸਾਡੇ ਨਾਲ ਨੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਗਿਣਤੀ ਦੇ ਵਿੱਚ ਸੀਆਰਪੀਐਫ ਦੇ ਮੁਲਾਜ਼ਮ ਤੁਹਾਡੇ ਨਾਲ ਦਿਖਾਈ ਦੇ ਰਹੇ ਨੇ, ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਜੀ ਰੇਲਵੇ ਸਟੇਸ਼ਨ ਦੀ?
ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ Amritsar ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਰੇਲਵੇ ਸਟੇਸ਼ਨ Amritsar ਵਿਖੇ ਅੱਜ cordon and search operation, CASO operation ਜਿਹੜਾ ਚਲਾਇਆ ਗਿਆ। ਇਹਦੇ ਵਿੱਚ ਸਾਡੀ ਏਆਰਪੀ ਦੀ ਟੀਮ, ਥਾਣਾ ਸਿਵਲ ਲਾਈਨ ਪੁਲਿਸ ਟੀਮ ਤੇ ਸਾਡੇ ਕੋਲ ਜੀਆਰਪੀ ਟੀਮ ਤੇ ਇਸ ਤੋਂ ਬਿਨਾਂ ਐਂਟੀ ਜਿਹੜੀ ਹੈ ਐਂਟੀ ਸੈਬੋਟੇਜ ਡੌਗ ਸਕੁਆਡ ਦੀ ਟੀਮ, ਅਸੀਂ ਸਾਰੀਆਂ ਟੀਮਾਂ ਮਿਲ ਕੇ ਅੱਜ ਇੱਥੇ ਸਰਚ ਆਪਰੇਸ਼ਨ ਅੱਜ ਕੀਤਾ ਹੈਗਾ। ਇਹਦੇ ਵਿੱਚ ਅਸੀਂ ਜਿਹੜੇ ਵਹੀਕਲ ਵਹੀਕਲ ਨੇ ਉਹਨਾਂ ਦੀ ਚੈਕਿੰਗ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਹੈਗੀ ਹੈ। ਤੇ ਅਸੀਂ ਇਹੀ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਵੋਟਾਂ ਨੇ ਉਹ ਫੇਅਰ ਐਂਡ ਟਰਾਂਸਪੇਰੈਂਟ ਪੂਰੀ ਤਰ੍ਹਾਂ ਕਰਾਉਣ ਲਈ ਪੁਲਿਸ ਪੂਰੀ ਤਰ੍ਹਾਂ ਦਰੁਸਤ ਹੈਗੀ ਹੈ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਪਹਿਲਾਂ ਵੀ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ, ਕੀ ਹੁਣ ਕੁਝ ਮਿਲਿਆ ਜੀ ਇੱਥੋਂ?
ਨਹੀਂ ਜੀ, ਹਾਲੇ ਕੋਈ ਇਦਾਂ ਦੀ ਕੋਈ ਸ਼ੱਕੀ ਵਸਤੂ ਮਿਲੀ ਨਹੀਂ ਹੈਗੀ ਜੀ ਸਾਨੂੰ। ਹਾਂਜੀ।
ਤਾਂ ਜੇਕਰ ਅਸੀਂ ਗੱਲ ਕਰੀਏ ਪਾਰਕਿੰਗ ਦਾ, ਪਿਛਲੇ ਦਿਨੀ ਹੀ Amritsar ਦੇ ਪੁਲਿਸ ਕਮਿਸ਼ਨਰ ਜਦੋਂ ਪਾਰਕਿੰਗ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਚੋਰੀ ਦੇ ਮੋਟਰਸਾਈਕਲ ਵੀ ਇੱਥੋਂ ਬਰਾਮਦ ਹੁੰਦੇ ਨੇ। ਕੀ ਅੱਜ ਤੁਸੀਂ ਪਾਰਕਿੰਗ ਪੂਰੀ ਚੈੱਕ ਕੀਤੀ ਹੈ, ਤਾਂ ਮੁਲਾਜ਼ਮਾਂ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਗਈ ਹੈ ਜੀ ਤੁਹਾਡੇ ਵੱਲੋਂ?
ਹਾਂਜੀ, ਉੱਥੇ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਦੱਸਤਾ ਹੈਗਾ ਵੀ ਕੋਈ ਵੀ ਵਹੀਕਲ ਆ ਜਿਹੜਾ ਤਿੰਨ ਚਾਰ ਦਿਨ ਤੋਂ ਕੋਈ ਨਹੀਂ ਲੈ ਕੇ ਜਾਂਦਾ ਤਾਂ ਉਹਦੇ ਬਾਰੇ ਸਾਨੂੰ ਥਾਣਾ ਸਿਵਲ ਲਾਈਨ ਇਨਫਾਰਮ ਕੀਤਾ ਜਾਵੇ।
ਤਾਂ ਸਰ, ਜੇਕਰ ਅਸੀਂ ਅੱਜ ਗੱਲ ਕਰੀਏ, ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ ਆ, ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਪ੍ਰਬੰਧ Amritsar ਦੇ ਰੇਲਵੇ ਸਟੇਸ਼ਨ ਤੇ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਗਏ ਨੇ?
ਪੂਰੀ ਤਰ੍ਹਾਂ ਜੀ, ਸਾਡੇ ਵੱਲੋਂ ਪੂਰੀ ਤਰ੍ਹਾਂ Amritsar ਰੇਲਵੇ ਸਟੇਸ਼ਨ ਤੇ ਸਖਤ ਪ੍ਰਬੰਧ ਨੇ। ਇੱਥੇ ਜਿਹੜੇ ਕੈਮਰੇ ਨੇ ਉਹ ਉਹ ਪੂਰੀ ਤਰ੍ਹਾਂ ਬਹੁਤ ਵਧੀਆ ਤਰੀਕੇ ਨਾਲ ਲੱਗੇ ਹੋਏ ਨੇ ਤੇ ਆਪਣੇ ਜਿਹੜੇ ਮੈਂ ਡੋਰ ਹੈਗੇ ਨੇ, ਡੋਰ ਹੈਂਡਲ ਮੈਟਲ ਡਿਟੈਕਟਰ ਨੇ, ਉਹ ਵੀ ਪੂਰੀ ਤਰ੍ਹਾਂ ਲੱਗੇ ਹੋਏ ਨੇ, ਉਹਨਾਂ ਨੂੰ ਚੈੱਕ ਕਰ ਲਿਆ ਗਿਆ ਜੀ। ਪੂਰੀ ਤਰ੍ਹਾਂ ਪੁਲਿਸ ਸਾਡੀ ਤੈਨਾਤ ਆ ਜੀ।
ਤਾਂ ਸਰ, ਦਿਨ ਰਾਤ ਪੁਲਿਸ ਇਸੇ ਤਰ੍ਹਾਂ ਹੀ ਰੇਲਵੇ ਸਟੇਸ਼ਨ ਦੇ ਉੱਪਰ ਜਿਹੜੀ ਆਪਣੀ ਉਹ ਨਿਗਾਹ ਰੱਖੇਗੀ ਲੋਕ ਸਭਾ ਚੋਣਾਂ ਆਉਣ ਤੱਕ?
ਹਾਂਜੀ ਜੀ, ਸਮੇਂ-ਸਮੇਂ ਦੇ ਉੱਤੇ ਅਸੀਂ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਇੱਥੇ ਕਰਾਂਗੇ ਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੱਥੇ-ਕਿੱਥੇ ਜਿਹੜੀ ਚੈਕਿੰਗ ਆ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ?
ਜਿਹੜੇ ਜਿਹੜੇ ਸੈਂਸਿਟਿਵ ਪੁਆਇੰਟ ਹੈਗੇ ਨੇ ਜੀ, ਉਹਨਾਂ ਉਹਨਾਂ ਤੇ ਅਸੀਂ ਕਰਾਂਗੇ ਜੀ ਚੈਕਿੰਗ ਜੀ।
ਤਾਂ ਚੌਂਕਾਂ ਦੇ ਵਿੱਚ ਰਾਤ ਦੇ ਸਮੇਂ ਕਿੰਨੀ ਕੁ ਪੁਲਿਸ ਜਿਹੜੀ ਆ ਉਹ ਦਿਖਾਈ ਦੇਗੀ ਜੀ?
ਪੁਲਿਸ ਜੀ ਸਾਡੀ ਪੈਰਾਮਿਲਟਰੀ ਹੋ ਗਈ ਤੇ ਸਾਡੀ ਪੰਜਾਬ ਪੁਲਿਸ ਦੀ ਜਿਹੜੀ ਟੀਮ ਹੈ, ਸਾਰੀਆਂ ਚੌਂਕਾਂ ਦੇ ਵਿੱਚ ਤੈਨਾਤ ਹੈ।
ਤਾਂ ਲੋਕਾਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਹੋ ਪੰਜਾਬ?
ਫੇਅਰ ਐਂਡ ਟਰਾਂਸਪੇਰੈਂਟ ਜਿਹੜੇ ਹੈਗੇ ਆ ਇਹ ਕੀਤੇ ਜਾ ਰਹੇ, ਆਪਣੇ ਇਲੈਕਸ਼ਨਾਂ ਕਰਵਾਈ ਜਾ ਰਹੀਆਂ, ਸਾਰੇ ਆਪਣਾ ਵੋਟ ਦਾ ਸਹੀ ਯੋਗ ਕਰਨ ਵਰਤੋਂ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ।